ਮਾਤਾ ਗੁਜਰੀ ਆਪਣੇ ਦੋ ਪੋਤਿਆਂ ਸਮੇਤ ਜਦੋਂ ਗੰਗੂ ਦੇ ਘਰ ਪਿੰਡ ਸੇਹੜੀ ਵਿੱਚ ਆ ਜਾਂਦੇ ਹਨ, ਉਸ ਸਮੇਂ ਦੇ ਵਰਤਾਂਤ ਨੂੰ ਸਵਰਨ ਸਿੰਘ ਢੰਗਰਾਲੀ ਦਾ ਢਾਡੀ ਜਥਾ ਇੰਜ ਪੇਸ਼ ਕਰਦਾ ਹੈ।
ਸਰਸਾ ਨਦੀ ਤੋਂ ਵਿਛੜ ਕੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੇੜੀ ਪਿੰਡ ਦਾ ਗੰਗੂ ਬ੍ਰਾਹਮਣ ਆਪਣੇ ਘਰ ਲੈ ਗਿਆ। ਮਾਤਾ ਜੀ ਕੋਲ ਸੋਨੇ ਦੀਆਂ ਖੁਰਜੀਆਂ ਨੂੰ ਵੇਖ ਕੇ ਉਹਦਾ ਮਨ ਬੇਈਮਾਨ ਹੋ ਗਿਆ, ਉਹ ਧਰਮ ਤੋਂ ਡੋਲ ਗਿਆ। ਮਾਇਆ ਨਾਗਣੀ ਉਹਦੇ ਇਮਾਨ ਨੂੰ ਡੰਗ ਮਾਰ ਗਈ। ਉਹ ਆਪਣੀ ਮਾਂ ਸੋਭੀ ਨੂੰ ਰਾਤ ਵੇਲੇ ਕਹਿੰਦਾ, ਮਾਂ, ਇਹਨਾਂ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਮਾਰ ਦਿੰਦੇ ਐ ਤੇ ਐਡੀ ਵੱਡੀ ਮਾਇਆ ਦਾ ਗੰਜ ਆਪਣੇ ਕੋਲ ਘਰ ਦੇ ਵਿੱਚ ਰਹਿ ਜਾਵੇਗਾ, ਆਪਾਂ ਅਮੀਰ ਬਣ ਜਾਵਾਂਗੇ। ਇੱਕ ਕੋਮਲ ਦਿਲ ਵਾਲੀ ਮਾਂ ਆਪਣੇ ਪੁੱਤ ਨੂੰ ਬੇਈਮਾਨੀ ਤੋਂ ਤੇ ਪਾਪ ਕਰਨ ਤੋਂ ਰੋਕਦੀ ਹੈ ਤੇ ਅੱਗੋਂ ਗੰਗੂ ਜ਼ਹਿਰ ਦੇਣ ਦੀ ਗੱਲ ਕਰਦਾ ਹੈ। ਮਾਂ ਸੋਭੀ ਤੇ ਗੰਗੂ ਬ੍ਰਾਹਮਣ ਦੇ ਵਿੱਚ ਸਿਹੜੀ ਦੀ ਧਰਤੀ ਦੇ ਉੱਤੇ ਜੋ ਗੱਲਬਾਤ ਹੋਈ, ਉਸ ਨੂੰ ਢਾਡੀ ਜਸਮੇਰ ਸਿੰਘ ਬਾਠਾਂ ਦਾ ਜਥਾ ਇਹ ਇਉਂ ਕਹਿ ਰਿਹਾ ਵੀ।
ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦੇ, ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦੇ। ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦੇ, ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦੇ। ਉਹ ਭਰੇ ਪਰਿਵਾਰ ਵਿੱਚ ਲਾਲ ਵੇ, ਲਾਲ ਵੇ, ਓਏ ਆਪ ਸਾਡੇ ਘਰ ਆ ਗਏ, ਓ ਮੇਰੇ ਹਾਲ ਵੇ। ਕੈਸਾ ਰੱਬ ਨੇ ਸਬਬ ਹੈ ਬਣਾਇਆ, ਕੈਸਾ ਰੱਬ ਨੇ ਸਬਬ ਹੈ ਬਣਾਇਆ।
ਕੈਸਾ ਰੱਬ ਨੇ ਸਬਬ ਹੈ ਬਣਾਇਆ, ਕੈਸਾ ਰੱਬ ਨੇ ਸਬਬ ਹੈ ਬਣਾਇਆ, ਉਹ ਮਾਇਆ ਦਾ ਖਜ਼ਾਨਾ ਲੱਭਿਆ। ਮਾਤ ਜੀ, ਮਾਤ ਜੀ, ਮੈਂ ਜ਼ਹਿਰ ਦੇ ਕੇ ਮਾਰ ਦਿਆਂ ਅੱਧੀ ਰਾਤ ਜੀ। ਇਹ ਲਾਡਲੇ ਗੁਰੂ ਦਸ਼ਮੇਸ਼ ਦੇ, ਇਹ ਲਾਡਲੇ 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 ਲਾਡਲੇ, ਇਹ ਲਾਡਲੇ ਗੰਗਿਆ ਪਾਪੀਆ, ਇਹ ਲਾਡਲੇ ਗੁਰੂ ਦਸ਼ਮੇਸ਼ ਦੇ, ਇਹ ਲਾਡਲੇ ਗੁਰੂ ਦਸ਼ਮੇਸ਼ ਦੇ। ਉਹ ਕਹਿਰ ਨਾ ਗੁਜ਼ਾਰ ਗੰਗਿਆ, ਬਸ ਵੇ ਬਸ ਵੇ, ਉਹ ਵਿਛੜੇ ਮਿਲਾ ਦੇ ਪਿਤਾ ਨੂੰ, ਉਹ ਜੱਸ ਖੱਟ ਵੇ। ਮਾਇਆ ਦੇਣਗੇ ਬਥੇਰੀ ਤੈਨੂੰ, ਮਾਇਆ ਦੇਣਗੇ ਬਥੇਰੀ ਤੈਨੂੰ, ਮਾਇਆ ਦੇਣਗੇ ਬਥੇਰੀ ਤੈਨੂੰ, ਮਾਇਆ ਦੇਣਗੇ ਬਥੇਰੀ ਤੈਨੂੰ। ਉਹ ਵਿਛੜੇ ਮਿਲਾ ਦੇ ਪਿਤਾ ਨੂੰ ਗੰਗਿਆ ਗੰਗਿਆ, ਉਹ ਏਸ ਮਾਇਆ ਨਾਗਣੀ ਨੇ ਉਹ ਜੱਗ ਟੰਗਿਆ।
ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜਿਸ ਕੀ ਸੇਵਾ ਸੋ ਬੁੱਢੇ ਤਿਸ ਹੀ ਕੋ ਛੁਟਾਏ। ਮਾਤਾ ਸੋਭਤੀ ਕਹਿੰਦੀ ਬੱਚਿਆਂ ਨੂੰ ਉਹਨਾਂ ਦੇ ਪਿਤਾ ਨਾਲ ਮੱਤ ਦੇ, ਉਹ ਤੈਨੂੰ ਮਾਇਆ ਵਾਧੂ ਦੇਣਗੇ। ਗੰਗੂ ਕਹਿੰਦਾ ਮਾਤਾ ਇਹਨਾਂ ਬੱਚਿਆਂ ਤੇ ਇਹਨਾਂ ਦੀ ਦਾਦੀ ਨੂੰ ਜ਼ਹਿਰ ਦੇ ਕੇ ਮਾਰ ਦੇ, ਮਾਇਆ ਆਪਣੇ ਹੱਥ ਲੱਗ ਜੂਗੀ। ਇਹ ਉਹ ਸੇਹੜੀ ਦੀ ਧਰਤੀ ਉੱਤੇ ਹੋਇਆ।
ਰੱਬ ਪਾਵੇ ਨਾ ਕਿਸੇ ਤੇ ਬਿਪਤਾ ਹੋ, ਉਹ ਰੱਬ ਪਾਵੇ ਨਾ ਰੱਬ ਪਾਵੇ ਨਾ ਕਿਸੇ ਤੇ, ਰੱਬ ਪਾਵੇ ਨਾ ਕਿਸੇ ਤੇ
ਬਿਪਤਾ, ਰੱਬ ਪਾਵੇ ਨਾ
ਕਿਸੇ ਤੇ ਬਿਪਤਾ। ਉਹ ਰੱਬ ਪਾਵੇ ਨਾ ਕਿਸੇ ਤੇ
ਬਿਪਤਾ, ਰੱਬ ਪਾਵੇ ਨਾ ਕਿਸੇ ਤੇ ਬਿਪਤਾ।
ਉਹ ਸਾਰਾ ਜੱਗ ਹੋਇਆ ਦਿਲਬਰਾ
ਵੈਰੀ ਵੈਰੀ, ਉਹ ਜ਼ਾਲਮਾਂ ਦੀ ਅੱਖ ਹੋ ਗਈ ਉਹ ਅੱਜ ਗਹਿਰੀ,
ਉਹ ਅੱਜ ਗਹਿਰੀ, ਉਹ ਅੱਜ ਗਹਿਰੀ।